ਸਾਡੇ ਇੱਥੇ ਕੋਈ ਪਾਰਟੀ ਨਹੀਂ ਦੇਖੀ ਜਾਂਦੀ, ਕੋਈ ਧਰਮ ਨਹੀਂ, ਕੋਈ ਜਾਤ ਨਹੀਂ। ਮੈਂ ਰਿਟਨ ਗਾਰੰਟੀ ਦੇ ਰਿਹਾ, ਕਦੀ ਵੀ ਤੁਸੀਂ ਫੜ ਸਕਦੇ ਹੋ। ਮੈਂ ਰੋਜ਼ ਹੀ ਸੱਤ ਤੋਂ ਨੌ ਇੱਥੇ ਹੀ ਮਿਲਦਾ। ਇਹ ਸਾਡੀਆਂ ਸਰਕਾਰ ਦੀਆਂ ਨਲਾਇਕੀਆਂ। ਸਰਕਾਰਾਂ ਨੂੰ ਬੇਲ ਮਿਲੇ ਆਪਣੇ ਹੱਥ ਜੋੜ ਕੇ ਕੱਲੀਆਂ ਫੋਟੋਆਂ ਲਵਾਉਣ ਨਾਲੋਂ, ਇੰਨੇ ਸਾਲਾਂ 'ਚ ਤਾਂ ਬੰਦੇ ਦੀ ਅੱਧੀ ਜ਼ਿੰਦਗੀ ਨਿਕਲ ਜਾਵੇ ਯਾਰ ਤੁਹਾਨੂੰ ਚੰਗੇ ਲੀਡਰ ਲੱਭਦੇ ਲੱਭਦੇ। ਅੱਛਾ, ਤੁਸੀਂ ਕੀ ਲੱਗਦੇ ਇਹਨਾਂ ਦੇ?
ਮੈਂ ਗੁਆਂਢ ਚ ਹਾਂ ਮੈਂ ਦੋਸਤ ਹੈ।
ਅੱਛਾ ਅੱਛਾ, ਤੇ ਇਹ ਕੀ ਲੱਗਦੇ ਨੇ ਤੁਹਾਡੇ? ਕੋਈ ਰਿਸ਼ਤੇਦਾਰ ਤਾਂ ਨਹੀਂ?
ਨਹੀਂ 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 ਜੀ, ਪੱਕਾ ਜੀ।
ਪੱਕਾ ਟਰੋਫੀ ਲੈ ਕੇ ਆਓ ਫਿਰ ਇੱਕ। ਅਸੀਂ ਉਹਨਾਂ ਲੋਕਾਂ ਨੂੰ ਸਾਰਿਆਂ ਨੂੰ ਸਨਮਾਨ ਦਿੰਦੇ ਆ ਜਿਹੜੇ ਬਿਨਾਂ ਕਿਸੇ ਰਿਸ਼ਤੇਦਾਰੀ ਤੋਂ ਕਿਸੇ ਗਰੀਬ ਬੰਦੇ ਨਾਲ ਖੜਦੇ ਨੇ, ਕਿਉਂਕਿ ਅਕਸਰ ਮੈਂ ਇਹੀ ਸੁਣ ਕੇ ਵੱਡਾ ਹੋਇਆ, ਮਾੜੇ ਟਾਈਮ 'ਚ ਸਕੇ ਵੀ ਸਾਥ ਛੱਡ ਜਾਂਦੇ ਨੇ, ਪਰ ਤੁਸੀਂ ਗੁਆਂਢੀ ਹੋ ਕੇ ਇਹਦੇ ਨਾਲ ਆਏ ਹੋ।
ਹੂੰ ਗੱਲ ਹਾਂਜੀ, ਵੈਸੇ ਵੈਸੇ ਤਕਲੀਫ ਸਮਝ ਕੇ ਲੋਕਾਂ।
ਤੁਸੀਂ ਕਿਉਂ ਆਏ ਹੋ ਵੈਸੇ? ਵਾਹ ਜੀ ਵਾਹ ਜੀ ਵਾਹ, ਵਾਹ ਜੀ।
ਹਾਂ, ਮੈਂ ਵੈਸੇ ਨਾਲ ਵੀ ਗਿਆ ਇਹਨਾਂ ਦੇ ਇੱਕ ਦੋ ਵਾਰ ਜਾਂਦਾ ਨਾਲ।
ਤੁਹਾਨੂੰ ਕੀ ਮਿਲਦਾ ਇਹਦਾ ਮਦਦ ਕਰਕੇ?
ਕੁਛ ਨਾ, ਪ੍ਰਮਾਤਮਾ ਦੇਖਦਾ।
ਵਾਹ ਜੀ ਵਾਹ।
ਹਾਂ ਹਾਂ
ਮੈਂ ਬੜਾ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ ਜਿਹੜਾ ਇਹ ਇੰਨਾ ਸਪੋਰਟ ਕਰਦੇ ਨੇ, ਇੰਨੀ ਸ਼ਾਬਾਸ਼ੀ ਹੈ ਇਹਨਾਂ ਨੂੰ।
ਕੁਛ ਅਸੀਂ ਪਿੰਡ ਚੋਂ ਕੁਛ ਪੈਸੇ ਇਕੱਠੇ ਕਰਕੇ ਕੁਛ ਦਿੱਤੇ ਵੀ ਨੇ ਇਲਾਜ।
ਕਿਹੜਾ ਪਿੰਡ ਤੁਹਾਡਾ?
ਰਾਈਆਂ ਪਿੰਡ ਹੈ ਜੀ,
ਦੇਖੋ, ਰਾਈਆਂ ਪਿੰਡ ਹੈ ਇਹਨਾਂ ਦਾ। ਫੋਰ ਐਗਜ਼ਾਮਪਲ ਦੇ ਤੌਰ ਤੇ ਮੈਂ ਪੰਜਾਬ ਦੇ ਸਾਢੇ ਬਾਰਾਂ ਹਜ਼ਾਰ ਪਿੰਡਾਂ ਨੂੰ ਇੱਕ ਵਾਰੀ ਫਿਰ ਬੇਨਤੀ ਕਰਨਾ ਚਾਹੁੰਦਾ। ਦੇਖੋ, ਅਸੀਂ ਤੁਹਾਡੇ ਬੱਚੇ ਹਾਂ, ਤੁਸੀਂ ਪਿੰਡ ਵਾਲੇ ਹੋ, ਸਰਪੰਚ ਹੋ, ਪੰਚ ਹੋ, ਪ੍ਰਧਾਨ ਹੋ, ਕਿਹੜੀ ਪਾਰਟੀ ਨਾਲ ਜੁੜੇ ਹੋ ਮੈਨੂੰ ਕੋਈ ਮੈਟਰ ਨਹੀਂ ਕਰਦਾ। ਤੁਸੀਂ ਕਾਂਗਰਸੀ ਹੋ, ਤੁਸੀਂ ਅਕਾਲੀ ਹੋ, ਤੁਸੀਂ ਆਮ ਆਦਮੀ ਪਾਰਟੀ ਦੇ ਹੋ। ਪਿੰਡਾਂ 'ਚ ਅਲੱਗ-ਅਲੱਗ ਲੜਾਈਆਂ ਹੁੰਦੀਆਂ ਕਿ ਉਹ ਫਲਾਣੀ ਪਾਰਟੀ ਦਾ। ਸਾਡੇ ਇੱਥੇ ਕੋਈ ਪਾਰਟੀ ਨਹੀਂ ਦੇਖੀ ਜਾਂਦੀ, ਕੋਈ ਧਰਮ ਨਹੀਂ, ਕੋਈ ਜਾਤ ਨਹੀਂ। ਸਾਡੇ ਇੱਥੇ ਮਰੀਜ਼ ਆਵੇ ਭਾਈ, ਉਹਨੂੰ ਤਕਲੀਫ ਹੈ ਤੇ ਉਹਦੀ ਮਦਦ ਕਰੋ। ਜਿਵੇਂ ਰਾਈਆਂ ਪਿੰਡ ਚੋਂ ਆਏ ਨੇ, ਕਹਿ ਰਹੇ ਆ ਕਿ ਪਿੰਡ ਵਾਲਿਆਂ ਨੇ ਵੀ ਇਹਨਾਂ ਨੂੰ ਮਦਦ ਕੀਤੀ ਇਕੱਠੇ ਹੋ ਕੇ। ਜੇ ਸਾਰੇ ਪਿੰਡ ਵਾਲੇ ਇੱਕ ਇੱਕ ਆਪਣੇ ਪਿੰਡ ਚੋਂ ਇੱਕ ਸਰਪੰਚ ਸਾਡੇ ਨਾਲ ਸੰਪਰਕ ਕਰ ਲਵੇ ਕਿ ਭਾਈ ਸਾਡੇ ਪਿੰਡ ਦਾ ਕੋਈ ਮਰੀਜ਼ ਆਏਗਾ ਅਸੀਂ ਤੁਹਾਨੂੰ ਦਵਾਂਗੇ, ਬਾਈ ਜੀ ਤੁਸੀਂ ਸਾਡੀ ਸੇਵਾ ਲਾਓ, ਅਸੀਂ ਪੰਜਾਬ 'ਚ ਕਿਸੇ ਪਿੰਡ 'ਚ ਕੋਈ ਮਰੀਜ਼ ਪੈਸਿਆਂ ਕਰਕੇ ਨਹੀਂ ਮਰਨ ਦੇਵਾਂਗੇ। ਵਾਅਦਾ ਮੇਰਾ, ਲਿਖ ਕੇ ਲੈ ਲਓ। ਮੈਂ ਰਿਟਨ ਗਾਰੰਟੀ ਦੇ ਰਿਹਾ ਔਰ ਮੈਂ ਕੋਈ ਲਾਈਵ ਹੋ ਕੇ ਗਾਰੰਟੀ ਨਹੀਂ ਦੇ ਰਿਹਾ, ਮੈਂ ਤਾਂ ਸੱਚੀ ਗਾਰੰਟੀ ਦੇ ਰਿਹਾ। ਮੈਨੂੰ ਤਾਂ ਆ ਕੇ ਇੱਥੇ ਕਦੀ ਵੀ ਤੁਸੀਂ ਫੜ ਸਕਦੇ ਹੋ, ਮੈਂ ਰੋਜ਼ ਹੀ ਸੱਤ ਤੋਂ ਨੌ ਇੱਥੇ ਹੀ ਮਿਲਦਾ। ਪਰ ਇਹਨਾਂ ਦਾ ਮਦਦ ਹੋਣੀ ਚਾਹੀਦੀ ਹੈ। ਕੀ ਸ਼ੁਭ ਨਾਮ ਤੁਹਾਡਾ?
ਰਾਜਵੀਰ ਸਿੰਘ।
ਆ ਖੜੇ ਹੋ ਜਾਓ। ਆ ਸਾਡੇ ਵੱਲੋਂ ਇੱਕ ਛੋਟਾ ਜਿਹਾ ਸਮਾਨ ਹੈ, ਇਹ ਤਾਂ ਵੈਸੇ ਲੱਕੜ ਦੀ ਟਰੋਫੀ, ਪਰ ਇਹ ਉਹਨਾਂ ਲੋਕਾਂ ਲਈ ਹੈ ਜਿੱਦਾਂ ਇਹ ਆਏ ਨੇ ਬਿਨਾਂ ਕਿਸੇ ਮਤਲਬ ਤੋਂ ਲੋਕਾਂ ਦੀ ਸੇਵਾ ਕਰਨ, ਉਵੇਂ ਤੁਸੀਂ ਵੀ ਆਏ ਹੋ ਤਾਂ ਬੜਾ ਧੰਨਵਾਦ।
ਚਲ ਠੀਕ ਠੀਕ
ਤੁਹਾਡੇ ਪਿੰਡ 'ਚ ਕੋਈ ਅੱਗੇ ਵੀ ਮਰੀਜ਼ ਹੋਵੇ, ਕਿਸੇ ਨੂੰ ਕੋਈ ਇਲਾਜ ਦੀ ਲੋੜ ਹੈ, ਇਹ ਦਰਵਾਜ਼ੇ ਹਮੇਸ਼ਾ ਹੀ ਖੁੱਲੇ ਨੇ।
ਠੀਕ ਠੀਕ ਹੈ ਜੀ, ਠੀਕ ਹੈ,
ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿਓ। ਕੋਈ ਤੁਹਾਡੇ ਪਿੰਡ ਦਾ ਐਨ ਆਰ ਆਈ ਹੋਵੇ ਜਿਹੜਾ ਮਦਦ ਕਰਨਾ ਚਾਹੁੰਦਾ, ਉਹਨੂੰ ਕਹੋ ਤੂੰ ਸਿੱਧੀ ਉਹਨੂੰ ਹੀ ਕਰ ਦੇ।
ਠੀਕ ਹੈ, ਠੀਕ ਹੈ। ਸਿੱਧੀ ਗੱਲ ਮੈਂ ਤੁਹਾਨੂੰ ਕਹਿ ਸਕਦਾ।
ਹਾਂ, ਕੋਈ ਨਹੀਂ ਲੋੜ ਕਿਸੇ ਦੇ ਖਾਤਿਆਂ 'ਚ ਪਾਉਣ ਦੀ, ਸਗੋਂ ਕਿ ਇਹਨਾਂ ਨਾਲ ਮਿਲ ਕੇ ਪਤਾ ਕਰਾਓ ਕਿ ਕਿਹਨੂੰ ਕਿੱਥੇ ਕੱਟ।
ਠੀਕ ਹੈ ਜੀ।
ਜਿੱਦਾਂ ਹੁਣ ਇਹਨਾਂ ਕੋਲ ਆਏ ਹੋ, ਕੀ ਕਹਿੰਦੇ, ਸਲਾਹ ਕੀ ਦੇ ਰਹੇ ਨੇ ਇਹ?
ਪਹਿਲਾਂ ਡਾਇਲਸਿਸ ਕਰਵਾ, ਟੈਸਟ ਕਰਵਾ ਦਿੰਦੇ ਹਾਂ।
ਹਾਂ, ਆਯੁਸ਼ਮਾਨ ਕਾਰਡ ਹੈਗਾ ਤੁਹਾਡੇ ਕੋਲ? ਲੈ ਦੱਸ, ਹੁਣ ਤੁਹਾਨੂੰ ਪਤਾ ਕਿ ਉਹਦੇ ਨਾਲ ਡਾਇਲਸਿਸ ਵੀ ਫ੍ਰੀ ਹੁੰਦੇ ਨੇ?
ਹਾਂਜੀ, ਕਰਦੇ।
ਲੈ ਦੇਖੋ ਕਿੱਡੀ ਸ਼ਰਮ ਵਾਲੀ ਗੱਲ ਹੈ ਕਿ ਉਹਦੇ ਕੋਲ ਆਯੁਸ਼ਮਾਨ ਕਾਰਡ ਹੈ ਤੇ ਉਹਨੂੰ ਪਤਾ ਹੀ ਨਹੀਂ ਕਿ ਮੇਰੇ ਉਸ ਕਾਰਡ ਤੇ ਡਾਇਲਸਿਸ ਫ੍ਰੀ ਕਿਵੇਂ ਹੋਣੇ ਨੇ। ਇਹ ਸਾਡੀਆਂ ਸਰਕਾਰ ਦੀਆਂ ਨਲਾਇਕੀਆਂ। ਸਰਕਾਰਾਂ ਨੂੰ ਬੇਲ ਮਿਲੇ ਆਪਣੇ ਹੱਥ ਜੋੜ ਕੇ ਕੱਲੀਆਂ ਫੋਟੋਆਂ ਲਵਾਉਣ ਨਾਲੋਂ, ਉਹ ਇੱਕ ਅੱਧੀ ਗਰੀਬ ਦੀ ਫੋਟੋ ਲਾ ਕੇ ਨਾਲ ਸਮਝਾਈ ਦਿਓ ਕਿ ਆਯੁਸ਼ਮਾਨ ਸਕੀਮ ਦਾ ਫਾਇਦਾ ਲਓ, ਆਯੁਸ਼ਮਾਨ ਕਾਰਡ ਬਣਵਾਓ, ਇੱਥੋਂ ਆਪਣਾ ਇਲਾਜ ਕਰਾਓ। ਪਰ ਸਰਕਾਰ ਨੂੰ ਪਹਿਲਾਂ ਸਰਕਾਰੀ ਦਾ ਚਮਕਾ ਲਵੇ। ਸਾਡੀ ਸਰਕਾਰ ਘੈਂਟ ਹੈ ਜੀ, ਜਿਹੜੀ ਸਰਕਾਰ ਆਉਂਦੀ ਹੈ ਕਰੋੜਾਂ ਰੁਪਏ ਬੋਰਡਾਂ ਤੇ ਲਾ ਦਿੰਦੀ ਹੈ। ਬਾਈ ਜੀ, ਜਿਹਦਾ ਕੰਮ ਬੋਲਦਾ ਹੋਵੇ ਨਾ, ਉਹਨੂੰ ਬੋਰਡ ਬੋਰਡ ਲਾਉਣ ਦੀ ਲੋੜ ਨਹੀਂ ਪੈਂਦੀ। ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਬਾਈ ਜੀ ਥੋੜਾ ਜਿਹਾ ਪੰਜਾਬ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਆਯੁਸ਼ਮਾਨ ਕਾਰਡ ਕਿੱਥੇ ਚੱਲਦਾ, ਕਿੱਥੇ ਨਹੀਂ ਚੱਲਦਾ, ਜਿਹੜੇ ਡਾਕਟਰ ਠੱਗ ਨਹੀਂ ਚਲਾ ਰਹੇ ਐਲੀਜੀਬਲ ਹੋਣ ਦੇ ਬਾਵਜੂਦ ਵੀ ਉਹਨਾਂ ਤੇ ਐਕਸ਼ਨ ਲਓ।
ਤੇ ਸਰਕਾਰੀ ਹਸਪੀਟਲਾਂ ਦੇ ਵਿੱਚ ਡਾਕਟਰਾਂ ਨਾਲ ਬਹਿ ਕੇ ਇਹਨਾਂ ਚੀਜ਼ਾਂ ਦਾ ਹੱਲ ਕਰੋ ਕਿ ਹਾਂ ਭਾਈ, ਤੁਹਾਡੇ ਵਿੱਚ ਇਲਾਜ ਕਿਉਂ ਨਹੀਂ ਹੋ ਰਿਹਾ, ਕੀ ਦਿੱਕਤ ਹੈ। ਜਵਾਕਾਂ ਵਾਂਗੂ ਲੜੀ ਨਾ ਜਾਓ, ਡਾਕਟਰਾਂ ਕੋਲ ਚਲ ਜਾਓ, ਉਹ ਸਰਕਾਰੀ ਪੋਲੀਟੀਸ਼ੀਅਨ ਨੂੰ ਗਾਲਾਂ ਕੱਢਣ ਲੱਗੇ ਹੋਏ ਨੇ, ਪੋਲੀਟੀਸ਼ੀਅਨ ਡਾਕਟਰਾਂ ਨੂੰ ਗਾਲਾਂ ਕੱਢਣ ਲੱਗੇ ਹੋਏ ਨੇ, ਵਿੱਚ ਭੁਗਤ ਤਾਂ ਮਰੀਜ਼ ਰਿਹਾ ਨਾ। ਪਹਿਲਾਂ ਪੰਜ ਸਾਲ ਉਹ ਵੇਟ ਕਰੇ, ਚਲੋ ਜੀ ਹੁਣ ਪਾਰਟੀ ਵਧੀਆ ਆਈ ਹੈ, ਹੁਣ ਸੁੱਖ ਹੋਊਗਾ। ਉਹ ਵਿਚਾਰਾ ਪਹਿਲੇ ਦੋ ਤਿੰਨ ਸਾਲਾਂ 'ਚ ਲੱਛਣ ਨਜ਼ਰ ਆ ਜਾਂਦੇ ਨੇ ਪਾਰਟੀ ਦੇ, ਉਹ ਵਿਚਾਰਾ ਫਿਰ ਪੰਜ ਸਾਲ ਵੇਟ ਕਰਦਾ। ਮਤਲਬ ਇੰਨੇ ਸਾਲਾਂ 'ਚ ਤਾਂ ਬੰਦੇ ਦੀ ਅੱਧੀ ਜ਼ਿੰਦਗੀ ਨਿਕਲ ਦਵੇ ਯਾਰ ਤੁਹਾਨੂੰ ਚੰਗੇ ਲੀਡਰ ਲੱਭਦੇ ਲੱਭਦੇ। ਕੋਈ ਨਹੀਂ, ਇਹਨਾਂ ਦਾ ਸਾਥ ਲਿਓ, ਇਹ ਟੀਮ ਨੂੰ ਮਿਲਦੇ ਰਹੋ, ਜਿੱਥੇ ਜਿੱਥੇ ਪੈਸੇ ਲੱਗਣਗੇ ਅਸੀਂ ਤੁਹਾਡੀ ਮਦਦ ਕਰਾਂਗੇ ਜ਼ਰੂਰ। ਠੀਕ ਹੈ ਜੀ।